ਇੰਪਲਾਈ ਯੂਨੀਅਨ ਦੇ ਪ੍ਰਧਾਨ ਅਨਿਲ ਕੁਮਾਰ ਗੈਟੂ ਅਤੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਹਰਪਾਲ ਵਧਵਾ ਦੇ ਯਤਨਾਂ ਸਦਕਾ ਨਗਰ ਕੌਂਸਲ Khanna 'ਚ ਜੋ ਸਫਾਈ ਕਰਮਚਾਰੀਆਂ ਦੀਆਂ ਦੋ ਯੂਨੀਅਨਾਂ ਸਨ, ਹੁਣ ਇੱਕ ਹੋ ਗਈਆਂ ਹਨ।
ਠੇਕੇਦਾਰੀ ਸਿਸਟਮ ਹੁਣ ਅਸੀਂ ਈਓ ਸਾਹਿਬ ਨਾਲ ਬੈਠ ਕੇ ਗੱਲ ਕਰਾਂਗੇ ਔਰ ਉਸ ਗੱਲ ਨੂੰ ਲੈ ਕੇ ਚੱਲਾਂਗੇ।
ਮੁਲਾਜ਼ਮ ਇੱਕ ਜੁੱਟ ਹੋ ਕੇ ਲੜਾਈ ਲੜੀਏ, ਇਕੱਠੇ ਹੋ ਕੇ ਯੂਨੀਅਨ ਇੱਕੋ ਹੀ ਹੋਣੀ ਚਾਹੀਦੀ ਹੈ ਜੀ। ਦੋ ਯੂਨੀਅਨ ਕਰਕੇ ਤਾਂ ਸਮਾਜ ਨੂੰ, ਮੁਲਾਜ਼ਮਾਂ ਨੂੰ ਬੜਾ ਘਾਟਾ ਹੈ ਜੀ। ਉਹਦੇ ਵਿੱਚ ਨਾ ਅਫਸਰਸ਼ਾਹੀ ਬਹੁਤ।
Khanna ਸ਼ਹਿਰ ਦੇ ਵਿੱਚ ਦੋ ਯੂਨੀਅਨਾਂ ਚੱਲ ਰਹੀਆਂ ਸੀ, ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਸੀਵਰਮੈਨ ਸਫਾਈ ਸੇਵਕ ਐਸੋਸੀਏਸ਼ਨ, ਜਿਨ੍ਹਾਂ ਦੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਿਉਂਸਪਲ ਇੰਪਲਾਈ ਯੂਨੀਅਨ ਦੇ ਪ੍ਰਧਾਨ ਅਨਿਲ ਕੁਮਾਰ ਗੈਟੂ ਅਤੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਹਰਪਾਲ ਵਧਵਾ ਦੇ ਯਤਨਾਂ ਸਦਕਾ ਨਗਰ ਕੌਂਸਲ Khanna 'ਚ ਜੋ ਸਫਾਈ ਕਰਮਚਾਰੀਆਂ ਦੀਆਂ ਦੋ ਯੂਨੀਅਨਾਂ ਸਨ, ਹੁਣ ਇੱਕ ਹੋ ਗਈਆਂ ਹਨ। ਗਰੀਬ ਦਾਸ ਪ੍ਰਧਾਨ ਹੋਣਗੇ ਅਤੇ ਹਰਪਾਲ ਵਧਵਾ ਮੀਤ ਪ੍ਰਧਾਨ ਹੋਣਗੇ। ਹੋਰ ਵੀ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ ਅਤੇ ਤੁਸੀਂ ਇਹਨਾਂ ਨੇਤਾਵਾਂ ਦੇ ਵਿਚਾਰ ਸੁਣੋ। Khanna ਦੇ ਬੁੱਲੇਪੁਰ ਰੋਡ ਤੇ ਕ੍ਰਿਕਟ ਸ਼ੌਕੀਨ ਪ੍ਰੇਮੀਆਂ ਲਈ ਨਵਾਂ ਖੁੱਲ੍ਹ ਗਿਆ ਹੈ Khanna cricket box. Khanna cricket box, ਤੁਸੀਂ ਵੱਡੇ ਵੱਡੇ ਕ੍ਰਿਕਟ ਪਲੇਅਰਾਂ ਵਰਗਾ ਆਨੰਦ ਲਓ ਅਤੇ ਆਓ Khanna ਦੇ ਬੁੱਲੇਪੁਰ ਰੋਡ ਤੇ ਕ੍ਰਿਕਟ ਸ਼ੌਕੀਨ ਪ੍ਰੇਮੀਆਂ ਲਈ ਨਵਾਂ ਖੁੱਲ੍ਹ ਗਿਆ ਹੈ Khanna.
ਬੁੱਲੇਪੁਰ ਰੋਡ ਤੇ ਤੁਸੀਂ ਦੇਖ ਰਹੇ ਹੋ, ਇੱਕ ਅਕੈਡਮੀ ਪਾਰਸ ਜੀ ਨੇ ਖੋਲ੍ਹੀ ਹੈ ਕ੍ਰਿਕਟ ਬਾਕਸ ਦੇ ਨਾਂ ਤੇ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਸੱਤੂ ਜੀ, ਅਸੀਂ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸ਼ਹਿਰ ਦੇ ਔਰ ਪੰਜਾਬ ਦੇ ਵਿੱਚ ਮੁਲਾਜ਼ਮਾਂ ਦੀ ਆਵਾਜ਼ ਨੂੰ ਲੈ ਕੇ ਚੱਲਦੇ ਆ। ਅੱਜ ਸਾਨੂੰ ਬੜੇ ਫਖਰ ਦੀ ਗੱਲ ਹੈ ਕਿ ਸਾਡਾ ਭਾਈ ਹਰਪਾਲ ਕਿ ਕੁਝ ਗੱਲਾਂ ਕਾਰਨ ਇਹ ਸਾਡੇ ਤੋਂ ਪਰੇ ਸੀ। ਅੱਜ ਸਾਰੇ ਹੀ ਮੁਲਾਜ਼ਮਾਂ ਨਾਲ ਨਾਲ ਹੋ ਕੇ ਇਹ ਸਾਡੀ ਯੂਨੀਅਨ ਦੇ ਵਿੱਚ ਸ਼ਰੀਕ ਹੋਇਆ ਔਰ ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨਗੀ ਦੀ ਚੋਣ ਤੇ ਇਹਨਾਂ ਨੂੰ ਬਿਠਾਇਆ।
Khanna 'ਚ ਹੁਣ ਸਫਾਈ ਕਰਮਚਾਰੀਆਂ ਦੀ ਇੱਕੋ ਯੂਨੀਅਨ ਹੋ ਗਈ?
ਸਿਰਫ ਇੱਕ ਯੂਨੀਅਨ ਆ, ਸਫਾਈ ਕਰਮਚਾਰੀ ਯੂਨੀਅਨ।
ਠੇਕੇਦਾਰੀ ਸਿਸਟਮ ਬਾਰੇ ਤੁਸੀਂ ਕਹਿ ਰਹੇ ਹੋ?
ਠੇਕੇਦਾਰੀ ਸਿਸਟਮ ਹੁਣ ਅਸੀਂ ਈਓ ਸਾਹਿਬ ਨਾਲ ਬੈਠ ਕੇ ਗੱਲ ਕਰਾਂਗੇ ਔਰ ਉਸ ਗੱਲ ਨੂੰ ਲੈ ਕੇ ਚੱਲਾਂਗੇ।
ਬਾਕੀ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ ਤੁਹਾਡੇ ਇੱਕ ਨੇ, ਉਹਨਾਂ ਨਾਲ ਸਾਰਿਆਂ ਲਈ ਤੁਸੀਂ ਇਕੱਠੇ ਰਲ ਕੇ ਕੰਮ ਕਰੋਗੇ?
ਇਕੱਠੇ ਰਲ ਕੇ ਕੰਮ ਕਰਾਂਗੇ ਤਾਂ ਕਿ ਉਰੇ ਸਾਡੇ ਤੇ ਕੋਈ ਅਫਸਰਸ਼ਾਹੀ ਹੈਵੀ ਨਾ ਹੋਵੇ।
ਮੁਲਾਜ਼ਮਾਂ ਦੀ ਭਲਾਈ ਲਈ।
ਮੁਲਾਜ਼ਮਾਂ ਦੇ ਭਲਾਈ ਲਈ।
ਵੀਰ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਹੈ ਜਿਹੜਾ ਗਰੀਬਦਾਸ ਜੀ ਦਾ, ਭਾਈ ਜੀ ਦਾ, ਠੀਕ ਹੈ, ਸਾਨੂੰ ਗਲ ਲਾਇਆ ਗਰੀਬਦਾਸ ਜੀ ਨੇ, ਠੀਕ ਹੈ। ਸਾਡਾ ਤਾਂ ਪਹਿਲੇ ਤੇ ਮਕਸਦ ਬਹੁਤ ਵਧੀਆ ਸੀ ਵੀ ਕਿ ਅਸੀਂ ਸਾਰੇ ਮੁਲਾਜ਼ਮ ਇੱਕ ਜੁੱਟ ਹੋ ਕੇ ਲੜਾਈ ਲੜੀਏ, ਇਕੱਠੇ ਹੋ ਕੇ। ਯੂਨੀਅਨ ਇੱਕੋ ਹੀ ਹੋਣੀ ਚਾਹੀਦੀ ਹੈ ਜੀ। ਦੋ ਯੂਨੀਅਨ ਕਰਕੇ ਤਾਂ ਸਮਾਜ ਨੂੰ, ਮੁਲਾਜ਼ਮਾਂ ਨੂੰ ਬੜਾ ਘਾਟਾ ਹੈ ਜੀ। ਉਹਦੇ ਵਿੱਚ ਨਾ ਅਫਸਰਸ਼ਾਹੀ ਬਹੁਤ ਅਤੇ ਸਾਡੇ ਤੋਂ ਜਾਣੀ ਕੋਈ ਕੰਮ ਨਹੀਂ ਕਰ ਰਹੀ ਸੀ। ਹੁਣ ਇਹ ਅਫਸਰਸ਼ਾਹੀ ਵੀ ਸਭ ਮੂਹਰੇ ਮੂਹਰੇ ਭੱਜੂ, ਕੋਈ ਸਾਡੇ ਵਿੱਚ ਏਕਾ ਹੋਊਗਾ। ਹੁਣ ਜਿਹੜਾ ਸਾਡਾ ਮੁਲਾਜ਼ਮ ਭਾਈਚਾਰਾ ਸਾਰੇ ਇੱਕ ਹੈ, ਸਾਡੀ ਇੱਕੋ ਯੂਨੀਅਨ ਹੈ, ਸਫਾਈ ਕਰਮਚਾਰੀ ਯੂਨੀਅਨ।
ਹੁਣ ਠੇਕੇਦਾਰੀ ਅਫਸਰਾਂ ਨਾਲ ਗੱਲ ਕਰਕੇ ਵੀ ਠੇਕੇਦਾਰ ਸਿਸਟਮ ਖਤਮ ਕਰੋ।
ਠੇਕੇਦਾਰਾਂ ਨੇ ਤਾਂ ਜੀ ਦੇਖੋ ਜੀ ਇੰਨਾ ਬੁਰਾ ਹਾਲ ਕਰਿਆ ਪਿਆ ਜੀ। ਠੇਕੇਦਾਰ ਵੀ ਸਾਰੇ ਸਾਰੇ ਤੇ ਹਵਾ ਹੈ ਵੀ ਏਡੇ ਹੋਏ ਪਏ ਨੇ। ਸਾਡੀ ਮਾਤਾ ਭੈਣਾਂ ਜਾਂ ਸਾਡੇ ਜੋ ਵੀ ਭਾਈ ਨੇ, ਇਹਨਾਂ ਦੀ ਮਿੰਨਤਾਂ ਕਰਦੇ ਫਿਰਦੇ ਨੇ। ਕੋਈ ਠੇਕੇਦਾਰ ਸਾਡੇ ਮੁਲਾਜ਼ਮਾਂ ਨੂੰ, ਭਾਈਚਾਰਾ ਨੂੰ ਰੱਖ ਕੇ ਖੁਸ਼ ਨਹੀਂ ਹੈ, ਬਸ ਇਹ ਆਪਣੀ ਆਪਣੀ ਚਲਾਉਂਦੇ ਨੇ। ਲੇਕਿਨ ਠੇਕੇਦਾਰ ਨੂੰ ਮੈਂ ਚੇਤਾਵਨੀ ਦਿੰਦਾ, ਇਹ ਹੁਣ ਧੱਕਾ ਨਹੀਂ ਚੱਲੂਗਾ ਬਿਲਕੁਲ ਹੀ। ਜਿਹੜੇ ਸਾਡੇ ਭਾਈਚਾਰੇ ਦਾ ਅੱਤਿਆਚਾਰ ਕਰੋ, ਸਾਰਾ ਬੰਦ ਕਰੋ ਜੀ।
ਤੇ ਕੂੜੇ ਦੀ ਗੱਲ ਕਰ ਰਹੇ ਸੀ ਵੀ ਕੂੜਾ ਬੜੀ ਦੂਰ ਲੈ ਕੇ ਜਾਣਾ ਪੈਂਦਾ।
ਹਾਂ ਜੀ, ਕੂੜੇ ਦੇ ਬਾਰੇ ਵੀ ਸਾਡੇ ਤਾਂ ਪਹਿਲੇ ਸੰਘਰਸ਼ ਚੱਲ ਰਿਹਾ, ਤਾਂ ਉਹ 'ਤੇ ਵੀ ਹੋਰ ਹੁਣ ਤੇਜ਼ ਕਰਾਂਗੇ। ਹੁਣ ਸਾਡੀ ਯੂਨੀਅਨ ਇੱਕ ਹੋ ਗਈ, ਉਹ 'ਤੇ ਵੀ ਅਸੀਂ ਕਾਰਵਾਈ ਕਰਾਂਗੇ, ਜਿਹੜਾ ਕੂੜਾ ਸਾਡੇ ਕਰਮਚਾਰੀਆਂ ਨੂੰ ਕੋਈ ਦਿੱਕਤ ਨਾ ਆਵੇ ਜੀ।
ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜੋ ਹਮੇਸ਼ਾ ਹੀ ਮੁਲਾਜ਼ਮਾਂ ਦੀ ਤੇ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ, ਸ਼ਹਿਰ ਨਿਵਾਸੀਆਂ ਤੱਕ ਲੈ ਕੇ ਜਾਂਦੇ ਹੋ। ਅੱਜ ਵਾਕਈ ਬੜਾ ਭਾਗਾਂ ਵਾਲਾ ਦਿਨ ਆ। ਉਚੇਚੇ ਤੌਰ ਤੇ ਸਾਡੀ ਜਿਹੜੀ ਮੁਲਾਜ਼ਮ ਵਰਗ ਆ, ਸਾਡੇ ਸਫਾਈ ਸੈਨਿਕ ਅਤੇ ਸੀਵਰਮੈਨ ਸਾਡੇ ਭਰਾ ਨੇ, ਉਹਨਾਂ ਦੇ ਲਈ ਬੜਾ ਹੀ ਭਾਗਾਂ ਵਾਲਾ ਦਿਨ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ Khanna ਸ਼ਹਿਰ ਦੇ ਵਿੱਚ ਦੋ ਯੂਨੀਅਨਾਂ ਚੱਲ ਰਹੀਆਂ ਸੀ, ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਸੀਵਰਮੈਨ ਸਫਾਈ ਸੇਵਕ ਐਸੋਸੀਏਸ਼ਨ, ਜਿਨ੍ਹਾਂ ਦੇ ਪ੍ਰਧਾਨ ਸ਼੍ਰੀ ਹਰਪਾਲ ਜੀ ਸੀ। ਅੱਜ ਬੜੀ ਖੁਸ਼ੀ ਵਾਲਾ ਦਿਨ ਆ ਹਰਪਾਲ ਜੀ ਨੇ, ਕਿਉਂਕਿ ਇਹਨਾਂ ਨੇ ਇਹ ਸ਼ਾਇਦ ਮਹਿਸੂਸ ਕੀਤਾ ਵੀ ਜਿਹੜੇ ਸਾਡੇ ਮੁਲਾਜ਼ਮਾਂ ਦੇ ਹਿੱਤ ਨੇ, ਮੁਲਾਜ਼ਮਾਂ ਦੇ ਕੰਮ ਨੇ ਜਾਂ ਭਾਈਚਾਰੇ ਦੇ ਕੰਮ ਨੇ, ਉਹ ਅਲੱਗ-ਅਲੱਗ ਰਹਿ ਕੇ ਨਹੀਂ ਹੋ ਸਕਦੇ। ਜੇ ਸਮਾਜ ਵਿੱਚ ਇਹ ਇਕੱਠੇ ਹੋਣਗੇ, ਦੋਏ ਯੂਨੀਅਨਾਂ ਇਕੱਠੀਆਂ ਹੋਣਗੀਆਂ, ਤਾਂ ਸਾਡੇ ਮੁਲਾਜ਼ਮ ਵਰਗ ਦਾ ਭਲਾ ਭਲਾ ਹੋਊਗਾ, ਤਾਂ ਮੁਲਾਜ਼ਮਾਂ ਦੇ ਜਿਹੜੇ ਰਹਿੰਦੇ ਕੰਮ ਨੇ ਹੋਣਗੇ। ਉਚੇਚੇ ਤੌਰ ਤੇ ਮੈਂ ਜਿਹੜੀ ਸਾਡੇ ਮਿਊਨਿਸਪਲ ਇੰਪਲਾਈ ਯੂਨੀਅਨ ਆ, ਉਹਨਾਂ ਦੇ ਪ੍ਰਧਾਨ ਅਨਿਲ ਕੁਮਾਰ ਸ਼ਰਮਾ ਜੀ ਅਤੇ ਸਾਡੇ ਕੌਂਸਲਰ ਵੀਰ ਸੁਨੀਲ ਕੁਮਾਰ ਨੀਟਾ ਜੀ, ਜਿਨ੍ਹਾਂ ਨੇ ਬਹੁਤ ਹੀ ਇੱਕ ਅਹਿਮ ਯੋਗਦਾਨ ਜਿਹੜਾ ਅਦਾ ਕੀਤਾ ਵਾ ਇਹ ਦੋ ਯੂਨੀਅਨ ਨੂੰ ਇਕੱਠੇ ਕਰਨ ਲਈ, ਕਿਉਂਕਿ ਸ਼ਾਇਦ ਉਹ ਵੀ ਕਾਫੀ ਲੰਬੇ ਸਮੇਂ ਤੋਂ ਇਹ ਮਹਿਸੂਸ ਕਰ ਰਹੇ ਸੀ ਵੀ ਜਿਹੜੀ ਸਮਾਜ ਦੀ ਤਾਕਤ ਆ, ਵਾਲਮੀਕਨ ਸਮਾਜ ਦੀ ਤਾਕਤ ਆ, ਮੁਲਾਜ਼ਮਾਂ ਦੀ ਤਾਕਤ ਆ, ਉਹ ਵਿਖਰੀ ਹੋਈ ਆ, ਉਹਨੂੰ ਇਕੱਠਾ ਕੀਤਾ। ਅੱਜ ਇਹ ਵਧਾਈ ਦੇ ਪਾਤਰ ਨੇ ਸਾਡੇ ਪ੍ਰਧਾਨ ਸਾਹਿਬ ਸਫਾਈ ਸੇਵਕ ਕਰਮਚਾਰੀ ਯੂਨੀਅਨ ਦੇ ਗਰੀਬਦਾਸ ਜੀ ਅਤੇ ਹਰਪਾਲ ਸਿੰਘ ਜੀ। ਮੈਂ ਇਹਨਾਂ ਨੂੰ ਅਤੇ ਸਮੁੱਚੇ ਮੁਲਾਜ਼ਮ ਵਰਗ ਨੂੰ, ਸਮੁੱਚੇ ਭਾਈਚਾਰੇ ਨੂੰ ਵਧਾਈ ਦੇਣਾ ਚਾਹੁੰਦਾ ਵਾਂ। ਅੱਜ ਇਹਨਾਂ ਨੇ ਮੁਲਾਜ਼ਮਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੇ ਸਮਾਜ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਅੱਜ ਤੁਹਾਨੂੰ ਪਤਾ ਹੀ ਆ, 17 ਅਕਤੂਬਰ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ ਰਿਹਾ ਵਾ, ਉਹਨੂੰ ਸਮੁੱਚਾ ਸਮਾਜ ਇਕਜੁੱਟ ਹੋ ਕੇ 18 ਅਕਤੂਬਰ ਨੂੰ ਮਨਾਉਣ ਜਾ ਰਿਹਾ ਵਾ, ਜਿਸ ਦੇ ਸੰਬੰਧ ਵਿੱਚ ਅੱਜ ਇਹ ਭਾਗਾਂ ਵਾਲਾ ਦਿਨ ਆ। ਸ਼ਾਇਦ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਸਾਡੇ ਸਮਾਜ ਤੇ ਕਿਰਪਾ ਹੋਈ ਆ, ਅੱਜ ਦੋਹੇ ਯੂਨੀਅਨਾਂ ਇੱਕ ਹੋਈਆਂ ਨੇ। ਮੇਰੇ ਵੱਲੋਂ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ ਹਰਪਾਲ ਜੀ ਨੂੰ, ਸ਼੍ਰੀ ਗਰੀਬਦਾਸ ਜੀ ਨੂੰ, ਅਨਿਲ ਕੁਮਾਰ ਸ਼ਰਮਾ ਜੀ ਨੂੰ, ਜਿਨ੍ਹਾਂ ਦੇ ਇਹ ਯੋਗਦਾਨ ਸਦਕਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਸਮੁੱਚਾ ਭਾਈਚਾਰਾ ਇੱਕ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।